ਇੱਕ ਕੁੜੀ ਵੀਡੀਓ ਬਣਾਉਂਦੀ ਹੈ ਤੇ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਦਿੰਦੀ ਹੈ। ਇਹ ਵੀਡੀਓ ਵਾਇਰਲ ਹੁੰਦੀ ਹੁੰਦੀ ਥਾਣਾ ਮੁਖੀ ਦੇ ਕੋਲ ਚਲੀ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਕੁੜੀ ਨੇ ਕਿਹਾ ਕਿ ਮੈਨੂੰ ਮੇਰੇ ਪਰਿਵਾਰ ਵਾਲਿਆਂ ਤੋਂ ਖਤਰਾ ਹੈ, ਮੇਰੀ ਜਾਨ ਨੂੰ ਖਤਰਾ ਹੈ ਤੇ ਜੇ ਮੈਨੂੰ ਕੁਝ ਹੁੰਦਾ ਤਾਂ ਇਸ ਦੇ ਜ਼ਿੰਮੇਵਾਰ ਸਿੱਧੇ ਸਿੱਧੇ ਮੇਰੇ ਪਰਿਵਾਰਕ ਮੈਂਬਰ ਹੋਣਗੇ। ਇਹ ਗੁਹਾਰ ਉਹ ਪੁਲਿਸ ਪ੍ਰਸ਼ਾਸਨ ਨੂੰ ਲਾਉਂਦੀ ਹੈ। ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ, ਇਸ ਘਰੇ ਚਲਿਆ ਜਾਂਦਾ ਹੈ, ਪਰ ਹੁੰਦਾ ਉਹੀ ਆ ਜੋ ਕੁੜੀ ਨੇ ਕਿਹਾ ਸੀ। ਕੁੜੀ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ ਤੇ ਜਦੋਂ ਫਿਰ ਇਹ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਕੋਈ ਇੰਨੀ ਕੁ ਗੱਲ ਪਿੱਛੇ ਆਪਣੇ ਪਰਿਵਾਰ ਦੇ ਮੈਂਬਰ ਦਾ ਕਤਲ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਗਵਾਲੀਅਰ ਤੇ ਇਸ ਦੇ ਅਧੀਨ ਪੈਂਦਾ ਥਾਣਾ ਮਹਾਰਾਜਪੁਰ ਤੇ ਥਾਣੇ ਦੇ ਅਧੀਨ ਪੈਂਦਾ ਇਲਾਕਾ ਮਹੇਸ਼ ਨਗਰ। ਇੱਥੋਂ ਦੀ ਰਹਿਣ ਵਾਲੀ ਤਨੂ ਗੁੱਜਰ, ਜਿਸ ਦੀ ਉਮਰ ਵੀਹ ਸਾਲ ਹੁੰਦੀ ਹੈ, ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਹ ਇੱਕ ਵੀਡੀਓ ਬਣਾਉਂਦੀ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੰਦੀ ਹੈ, ਜਿਸ ਵਿੱਚ ਉਸਨੇ ਕਿਹਾ ਸੀ ਕਿ ਮੈਂ ਇੱਕ ਮੁੰਡਾ ਜੋ ਕਿ ਆਗਰਾ ਦਾ ਰਹਿਣ ਵਾਲਾ, ਜਿਸ ਦਾ ਨਾਮ ਵਿੱਕੀ ਹੈ, ਉਸ ਨੂੰ ਮੈਂ ਪਿਆਰ ਕਰਦੀ ਹਾਂ ਤੇ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਪਰ ਜੋ ਮੇਰਾ ਪਿਤਾ ਮਹੇਸ਼ ਗੁੱਜਰ ਹੈ ਉਹ ਇਹ ਵਿਆਹ ਦੇ ਖਿਲਾਫ ਹੈ ਤੇ ਉਹ ਧੱਕੇ ਦੇ ਨਾਲ ਮੇਰਾ ਵਿਆਹ ਕਿਤੇ ਹੋਰ ਕਰਨਾ ਚਾਹੁੰਦਾ ਹੈ ਤੇ ਉਸ ਨੇ ਅਠਾਰਾਂ ਤਰੀਕ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੇਰਾ ਵਿਆਹ ਤੈਅ ਵੀ ਕੀਤਾ ਹੋਇਆ, ਪਰ ਮੈਂ ਇਹ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਮੇਰੀ ਉਹ ਕੁੱਟਮਾਰ ਵੀ ਕਰਦੇ ਆ, ਮੈਨੂੰ ਟੌਰਚਰ ਕਰਦੇ ਆ ਤੇ ਮੇਰੀ ਜਾਨ ਨੂੰ ਵੀ ਖਤਰਾ ਹੈ। ਜੇ ਮੈਨੂੰ ਕੁਝ ਹੁੰਦਾ ਤਾਂ ਇਸ ਦੇ ਜ਼ਿੰਮੇਵਾਰ ਮੇਰੇ ਪਰਿਵਾਰਕ ਮੈਂਬਰ ਹੋਣਗੇ। ਇਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤਾਂ ਮਹਾਰਾਜਪੁਰਾ ਦੀ ਥਾਣਾ ਮੁਖੀ ਦੇ ਕੋਲ ਇਹ ਵੀਡੀਓ ਪਹੁੰਚਦੀ ਹੈ। ਉਸ ਤੋਂ ਬਾਅਦ ਉਹ ਐਸਐਸਪੀ ਸਾਹਿਬ ਦੇ ਨਾਲ ਗੱਲ ਕਰਦੀ ਹੈ ਤਾਂ ਐਸਐਸਪੀ ਸਾਹਿਬ ਤੁਰੰਤ ਹੁਕਮ ਦਿੰਦੇ ਨੇ ਕਿ ਇਸ ਕੁੜੀ ਦੇ ਘਰ ਜਾਓ ਤੇ ਇਹਨਾਂ ਦਾ ਜੋ ਝਗੜਾ ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੋ। ਹੁਣ ਜੋ ਥਾਣਾ ਮੁਖੀ ਹੁੰਦੀ ਹੈ ਉਹ ਉੱਥੋਂ ਦੇ ਪੰਚਾਇਤ ਮੈਂਬਰਾਂ ਦੇ ਨਾਲ ਗੱਲ ਕਰਦੀ ਹੈ। ਉਸ ਤੋਂ ਬਾਅਦ ਇਸ ਘਰ ਦੇ ਵਿੱਚ ਜਾਇਆ ਜਾਂਦਾ ਗਾ ਤੇ ਇਸ ਕੁੜੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕੁੜੀ ਨੇ ਕਿਹਾ ਕਿ ਮੈਂ ਵਿੱਕੀ ਦੇ ਨਾਲ ਛੇ ਸਾਲ ਤੋਂ ਪਿਆਰ ਕਰਦੀ ਹਾਂ, ਜਦੋਂ ਮੈਂ ਚੌਦਾਂ ਸਾਲਾਂ ਦੀ ਸੀ ਸਾਡਾ ਪਿਆਰ ਉਦੋਂ ਦਾ ਗਾ, ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਮੈਂ ਵਿਆਹ ਵਿੱਕੀ ਦੇ ਨਾਲ ਹੀ ਕਰਵਾਵਾਂ, ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਪਰ ਮੇਰੇ ਪਿਤਾ ਜੋ ਕਿ ਪਹਿਲਾਂ ਇਸ ਵਿਆਹ ਲਈ ਮੰਨ ਗਏ ਸੀ, ਪਰ ਹੁਣ ਉਹ ਮੇਰਾ ਵਿਆਹ ਕਿਤੇ ਹੋਰ ਕਰਨਾ ਚਾਹੁੰਦੇ ਆ, ਮੈਂ ਉੱਥੇ ਵਿਆਹ ਨਹੀਂ ਕਰਵਾਉਣਾ। ਕੁੜੀ ਨੂੰ ਸਮਝਾ ਰਹੇ ਸੀ ਤਾਂ ਇੰਨੇ ਨੂੰ ਜੋ ਇਸ ਕੁੜੀ ਦਾ ਪਿਤਾ ਹੁੰਦਾ ਹੈ ਮਹੇਸ਼ ਗੁੱਜਰ, ਉਸ ਨੂੰ ਵੀ ਬੁਲਾ ਲਿੱਤਾ ਜਾਂਦਾ ਹੈ।
ਉਹ ਵੀ ਇਹ ਵੀਡੀਓ ਦੇਖਦਾ ਤੇ ਬੜਾ ਗੁੱਸੇ ਦੇ ਵਿੱਚ ਹੁੰਦਾ ਹੈ ਤੇ ਉਹ ਘਰ ਆਉਂਦਾ ਹੈ। ਤੇ ਹੁਣ ਜੋ ਪੁਲਿਸ ਵਾਲੇ ਸੀ, ਪੰਚਾਇਤ ਮੈਂਬਰ ਸੀ, ਉਹ ਮਹੇਸ਼ ਗੁੱਜਰ ਨੂੰ ਸਮਝਾਉਂਦੇ ਨੇ ਕਿ ਤੁਹਾਡੀ ਬੇਟੀ ਜਿਵੇਂ ਕਹਿੰਦੀ ਹੈ ਤੁਸੀਂ ਉੱਦਾਂ ਕਰ ਲਵੋ, ਜੋ ਇਸ ਨੇ ਮੁੰਡਾ ਪਸੰਦ ਕੀਤਾ ਉਹ ਵੀ ਤੁਹਾਡੀ ਜਾਤ ਦਾ ਹੀ ਹੈ ਤੇ ਤੁਸੀਂ ਪਹਿਲਾਂ ਵੀ ਇਸ ਵਿਆਹ ਲਈ ਹਾਂ ਕਰ ਦਿੱਤੀ ਸੀ, ਪਰ ਹੁਣ ਇਹੋ ਜਿਹਾ ਕੀ ਹੋ ਗਿਆ ਕਿ ਤੁਸੀਂ ਉਸ ਨਾਲ ਇਸ ਦਾ ਵਿਆਹ ਨਹੀਂ ਹੋਣ ਦੇ ਰਹੇ। ਤਾਂ ਮਹੇਸ਼ ਗੁੱਜਰ ਕਹਿੰਦਾ ਕਿ ਮੈਂ ਲਵ marrage ਦੇ ਖਿਲਾਫ ਹਾਂ, ਮੈਂ ਪਹਿਲਾਂ ਮੰਨ ਗਿਆ ਸੀ, ਪਰ ਮੇਰੇ ਰਿਸ਼ਤੇਦਾਰ ਕਹਿੰਦੇ ਆ ਕਿ ਇਸ ਨਾਲ ਆਪਣੀ ਬੇਇੱਜ਼ਤੀ ਹੋਵੇਗੀ, ਇਸ ਕਾਰਨ ਮੈਂ ਇਹ ਵਿਆਹ ਨਹੀਂ ਹੋਣ ਦੇਣਾ। ਹੁਣ ਪੁਲਿਸ ਵਾਲੇ ਮਹੇਸ਼ ਨੂੰ ਸਮਝਾ ਕੇ ਥੱਕ ਚੁੱਕੇ ਸੀ, ਤਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਜੇ ਤੁਹਾਨੂੰ ਇਹ ਗੱਲ ਨਹੀਂ ਮਨਜ਼ੂਰ ਤਾਂ ਸਾਨੂੰ ਮਜਬੂਰੀ ਦੇ ਵਿੱਚ ਤੁਹਾਡੀ ਜੋ ਬੇਟੀ ਹੈ ਇਸ ਨੂੰ ਆਪਣੇ ਨਾਲ ਲੈ ਕੇ ਜਾਣਾ ਪਵੇਗਾ, ਕਿਉਂਕਿ ਇਹ ਬਾਲਗ ਹੈ, ਕਿਉਂਕਿ ਇਹ ਬਾਲਗ ਹੈ, ਆਪਣੀ ਮਰਜ਼ੀ ਨਾਲ ਕਿਤੇ ਵੀ ਵਿਆਹ ਕਰਵਾ ਸਕਦੀ ਆ, ਆਪਾਂ ਇਸ ਉੱਤੇ ਆਪਣੀ ਮਰਜ਼ੀ ਨਹੀਂ ਥੋਪ ਸਕਦੇ, ਇਸ ਲਈ ਸਾਨੂੰ ਇਸ ਨੂੰ ਆਪਣੇ ਨਾਲ ਲਿਜਾਣਾ ਪਵੇਗਾ ਤੇ ਜਿੱਥੇ ਇਹ ਵਿਆਹ ਕਰਾਉਣਾ ਚਾਹੁੰਦੀ ਹੈ ਉੱਥੇ ਕਰਵਾ ਸਕਦੀ ਹੈ। ਜਦੋਂ ਇਹ ਗੱਲ ਮਹੇਸ਼ ਗੁੱਜਰ ਸੁਣਦਾ ਤਾਂ ਉਸ ਦੇ ਅੰਦਰ ਹੋਰ ਗੁੱਸਾ ਭਰ ਜਾਂਦਾ ਹੈ ਤੇ ਉਹ ਹੁਣ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਮੈਂ ਆਪਣੀ ਬੇਟੀ ਨੂੰ ਇੱਕ ਵਾਰ ਸਮਝਾਉਣਾ ਚਾਹੁੰਦਾ, ਮੈਨੂੰ ਲੱਗਦਾ ਹੈ ਕਿ ਮੇਰੀ ਬੇਟੀ ਮੇਰੀ ਗੱਲ ਜ਼ਰੂਰ ਸਮਝੇਗੀ। ਤਾਂ ਹੁਣ ਪੁਲਿਸ ਵਾਲਿਆਂ ਨੇ ਵੀ ਕਿਹਾ ਕਿ ਠੀਕ ਹੈ, ਤੁਸੀਂ ਜੇ ਇੱਕ ਵਾਰ ਇਸ ਨੂੰ ਸਮਝਾਉਣਾ ਚਾਹੁੰਦੇ, ਇਸ ਵਾਰ ਇਸ ਨਾਲ ਗੱਲ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਤਨੂ ਗੁੱਜਰ ਨੂੰ ਹੁਣ ਮਹੇਸ਼ ਗੁੱਜਰ ਕਮਰੇ ਦੇ ਵਿੱਚ ਲੈ ਜਾਂਦਾ ਸਮਝਾਉਣ ਲਈ ਤੇ ਮਹੇਸ਼ ਗੁੱਜਰ ਆਪਣੇ ਭਤੀਜੇ ਰਾਹੁਲ ਗੁੱਜਰ ਨੂੰ ਵੀ ਆਵਾਜ਼ ਮਾਰਦਾ ਕਿ ਤੂੰ ਵੀ ਆ ਜਾ। ਇਹ ਦੋਨੋਂ, ਇਹ ਤਿੰਨੋਂ ਇੱਕ ਕਮਰੇ ਦੇ ਵਿੱਚ ਚਲੇ ਜਾਂਦੇ ਨੇ, ਪਰ ਥੋੜੇ ਸਮੇਂ ਬਾਅਦ ਇਸ ਕਮਰੇ ਦੇ ਵਿੱਚੋਂ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਪੁਲਿਸ ਹਰਕਤ ਦੇ ਵਿੱਚ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਕਮਰੇ ਦਾ ਦਰਵਾਜ਼ਾ ਖੁੱਲ੍ਹਦਾ ਹੈ ਤਾਂ ਜੋ ਮਹੇਸ਼ ਗੁੱਜਰ ਹੁੰਦਾ ਉਸ ਦੇ ਹੱਥ ਦੇ ਵਿੱਚ ਪਿਸਤੌਲ ਹੁੰਦੀ ਹੈ ਤੇ ਉਹ ਹਵਾ ਦੇ ਵਿੱਚ ਲਹਿਰਾ ਰਿਹਾ ਹੁੰਦਾ ਹੈ ਤੇ ਜੋ ਇਸ ਦਾ ਭਤੀਜਾ ਹੁੰਦਾ ਰਾਹੁਲ ਗੁੱਜਰ ਉਹ ਇੱਥੋਂ ਫਰਾਰ ਹੋ ਜਾਂਦਾ ਹੈ। ਹੋਰ ਪੁਲਿਸ ਬੁਲਾਈ ਜਾਂਦੀ ਹੈ ਤੇ ਹੁਣ ਜੋ ਮਹੇਸ਼ ਗੁੱਜਰ ਹੁੰਦਾ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਜਦੋਂ ਕਮਰੇ ਦੇ ਵਿੱਚ ਜਾ ਕੇ ਦੇਖਿਆ ਜਾਂਦਾ ਤਾਂ ਮੰਜ਼ਰ ਬੜਾ ਹੀ ਭਿਆਨਕ ਸੀ। ਇਹਨਾਂ ਵੱਲੋਂ ਮਹੇਸ਼ ਗੁੱਜਰ ਅਤੇ ਰਾਹੁਲ ਗੁੱਜਰ ਵੱਲੋਂ ਤਨੂ ਗੁੱਜਰ ਦੇ ਉੱਤੇ ਚਾਰ ਗੋਲੀਆਂ ਚਲਾਈਆਂ ਗਈਆਂ ਸੀ, ਉਹ ਵੀ ਉਸ ਦੇ ਚਿਹਰੇ ਤੇ, ਸਿਰ ਤੇ, ਜਿਸ ਨਾਲ ਉਸ ਦਾ ਚਿਹਰਾ ਤੇ ਸਿਰ ਬੁਰੀ ਤਰ੍ਹਾਂ ਫਟ ਚੁੱਕਿਆ ਸੀ। ਪੁਲਿਸ ਮਹੇਸ਼ ਗੁੱਜਰ ਨੂੰ ਗ੍ਰਿਫਤਾਰ ਕਰਦੀ ਹੈ ਤੇ ਮਹੇਸ਼ ਗੁੱਜਰ ਕਹਿੰਦਾ ਕਿ ਮੈਨੂੰ ਮੇਰੇ ਕੀਤੇ ਤੇ ਕੋਈ ਪਛਤਾਵਾ ਨਹੀਂ, ਕਿਉਂਕਿ ਜੇ ਮੇਰੀ ਬੇਟੀ ਕਿਤੇ ਹੋਰ ਵਿਆਹ ਕਰਵਾ ਲੈਂਦੀ, ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਲੈਂਦੀ, ਲਵ marrage ਕਰਵਾ ਲੈਂਦੀ ਤਾਂ ਮੇਰੀ ਬੇਇੱਜ਼ਤੀ ਹੋ ਜਾਣੀ ਸੀ, ਪਰ ਹੁਣ ਮੈਂ ਇਸ ਨੂੰ ਮਾਰ ਦਿੱਤਾ ਤੇ ਖੇਲ ਹੀ ਖਤਮ ਹੋ ਗਿਆ। ਤਨੂ ਗੁੱਜਰ ਦੇ ਚਾਰ ਗੋਲੀਆਂ ਮਾਰੀਆਂ ਗਈਆਂ ਸੀ, ਤਿੰਨ ਗੋਲੀਆਂ ਬੱਤੀ ਬੋਰ ਦੇ ਪਿਸਟਲ ਦੀਆਂ ਸੀ ਤੇ ਇੱਕ ਗੋਲੀ ਤਿੰਨ ਸੌ ਪੰਦਰਾਂ ਬੋਰ ਦੇ ਪਿਸਟਲ ਦੀ ਸੀ।
ਮਹੇਸ਼ ਗੁੱਜਰ ਨੇ ਦੱਸਿਆ ਕਿ ਜੋ ਤਨੂ ਗੁੱਜਰ ਸੀ, ਉਸ ਦੀ ਮੁਲਾਕਾਤ ਛੇ ਸਾਲ ਪਹਿਲਾਂ ਇੱਕ ਵਿਆਹ ਦੇ ਵਿੱਚ, ਰਿਸ਼ਤੇਦਾਰੀ ਵਿੱਚ ਵਿਆਹ ਸੀ, ਉੱਥੇ ਇਸ ਨਾਲ ਮੁਲਾਕਾਤ ਹੁੰਦੀ ਹੈ। ਵਿੱਕੀ ਸੀ ਆਗਰਾ ਦਾ ਰਹਿਣ ਵਾਲਾ, ਉਸ ਦੀ ਭੈਣ ਦੇ ਜੋ ਸਹੁਰੇ ਸੀ ਇਹਨਾਂ ਦੇ ਘਰ ਦੇ ਨਜ਼ਦੀਕ ਹੀ ਸੀ। ਇਸ ਕਰਕੇ ਜੋ ਤਨੂ ਗੁੱਜਰ ਤੇ ਵਿੱਕੀ ਦੀਆਂ ਨਜ਼ਦੀਕੀਆਂ ਹੁੰਦੀਆਂ ਉਹ ਵੱਧ ਜਾਂਦੀਆਂ ਨੇ ਤੇ ਇਹ ਇੱਕ ਦੂਜੇ ਨਾਲ ਪਿਆਰ ਕਰਨ ਲੱਗ ਜਾਂਦੇ ਨੇ ਤੇ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਨੇ। ਪਰ ਪਹਿਲਾਂ ਜੋ ਮਹੇਸ਼ ਗੁੱਜਰ ਹੁੰਦਾ ਉਸ ਨੂੰ ਲੱਗਦਾ ਹੈ ਕਿ ਇਹ ਜੇ ਵਿਆਹ ਕਰਵਾਉਣਾ ਚਾਹੁੰਦੇ ਆ ਤਾਂ ਠੀਕ ਹੈ, ਮੈਂ ਇਹਨਾਂ ਦਾ ਵਿਆਹ ਕਰ ਦੇਵਾਂਗਾ। ਪਰ ਉਸ ਤੋਂ ਬਾਅਦ ਜਦੋਂ ਰਿਸ਼ਤੇਦਾਰ ਕਹਿੰਦੇ ਨੇ ਕਿ ਇਹ ਸਹੀ ਨਹੀਂ, ਕੁੜੀ ਆਪਣੀ ਮਰਜ਼ੀ ਕਰੇ, ਕੁੜੀ ਲਵ marrage ਕਰਵਾਏ, ਇਸ ਨਾਲ ਤੇਰੀ ਬੇਇੱਜ਼ਤੀ ਹੋ ਜਾਵੇਗੀ, ਤਾਂ ਉਸ ਨੂੰ ਲੱਗਦਾ ਕਿ ਇਸ ਤੋਂ ਚੰਗਾ ਮੈਂ ਆਪਣੀ ਬੇਟੀ ਨੂੰ ਮਾਰ ਦੇਵਾਂ। ਤੇ ਫਿਰ ਉਹ ਤਕਰੀਬਨ ਰਾਤ ਦੇ ਅੱਠ ਵਜੇ ਦਾ ਸਮਾਂ ਹੁੰਦਾ ਜਦੋਂ ਤਨੂ ਗੁੱਜਰ ਦੇ ਉੱਤੇ ਗੋਲੀਆਂ ਚਲਾ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਪੁਲਿਸ ਨੇ ਹੁਣ ਮਹੇਸ਼ ਗੁੱਜਰ ਨੂੰ ਗ੍ਰਿਫਤਾਰ ਕਰ ਲਿਆ ਤੇ ਜੋ ਰਾਹੁਲ ਗੁੱਜਰ ਸੀ, ਜੋ ਮੌਕੇ ਤੇ ਫਰਾਰ ਹੋ ਗਿਆ ਸੀ, ਉਸ ਨੂੰ ਵੀ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਉੱਪਰ ਕੇਸ ਦਰਜ ਕਰਕੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ। ਤੁਹਾਡੇ ਵਿਚਾਰ ਇਸ ਵੀਡੀਓ ਉੱਤੇ ਬੜੇ ਜ਼ਰੂਰੀ ਨੇ। ਕਿਵੇਂ ਇੱਕ ਕੁੜੀ ਜੋ ਆਪਣੇ ਪ੍ਰੇਮੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਿਤਾ ਵੀ ਮੰਨ ਗਿਆ ਸੀ, ਪਰ ਰਿਸ਼ਤੇਦਾਰਾਂ ਦੇ ਕਹਿਣ ਤੇ ਉਸ ਨੂੰ ਇਹ ਲੱਗਿਆ ਕਿ ਮੇਰੀ ਬਦਨਾਮੀ ਹੋ ਜਾਏਗੀ, ਕੁੜੀ ਆਪਣੀ ਮਰਜ਼ੀ ਨਾਲ ਵਿਆਹ ਜੇ ਕਰਵਾ ਲਵੇਗੀ ਤਾਂ ਲੋਕ ਕਹਿਣਗੇ ਕਿ ਇਸ ਦੀ ਕੁੜੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ, ਜਿਸ ਨਾਲ ਰਿਸ਼ਤੇਦਾਰਾਂ ਦੇ ਵਿੱਚ, ਕਬੀਲੇ ਦੇ ਵਿੱਚ ਉਸ ਦੀ ਬੇਇੱਜ਼ਤੀ ਹੋ ਜਾਏਗੀ। ਉਸ ਤੋਂ ਚੰਗਾ ਉਸ ਨੂੰ ਲੱਗਿਆ ਕਿ ਮੈਂ ਆਪਣੀ ਬੇਟੀ ਦਾ ਕਤਲ ਹੀ ਕਰ ਦੇਵਾਂ ਤੇ ਉਸ ਨੇ ਆਪਣੀ ਬੇਟੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੁਸੀਂ ਕੀ ਸੋਚਦੇ ਹੋ ਕਿ ਮਹੇਸ਼ ਗੁੱਜਰ ਨੇ ਸਹੀ ਕੀਤਾ ਜਾਂ ਗਲਤ ਕੀਤਾ? ਇਸ ਉੱਤੇ ਤੁਹਾਡੀ ਰਾਏ ਬਹੁਤ ਜ਼ਰੂਰੀ ਹੈ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।